ਪਟਿਆਲਾ ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਵੀਰ ਸਿੰਘ ਵੱਲੋਂ ਸਮਾਣੇ ਹਲਕੇ ਦੀ ਵੱਖ-ਵੱਖ ਦਾਣਾ ਮੰਡੀਆਂ ਦਾ ਦੌਰਾ ਕੀਤਾ ਗਿਆ। ਸਮਾਣਾ ਦਾਣਾ ਮੰਡੀ ਪਹੁੰਚਣ ਤੇ ਵਪਾਰੀਆਂ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਉਹਨਾਂ ਨਾਲ ਜਦ ਗੱਲਬਾਤ ਕੀਤੀ ਗਈ, ਪੱਤਰਕਾਰਾਂ ਨੇ ਪੁੱਛਿਆ ਕਿ ਚਰਨਜੀਤ ਸਿੰਘ ਚੰਨੀ ਦੇ ਪ- ਸਵਾਲ ਤੇ ਉਹਨਾਂ ਨੇ ਕਿਹਾ ਕਿ ਕੋਈ ਮਾਈ ਦਾ ਲਾਲ ਪੰਜਾਬ ਦੀ ਸਰਕਾਰ ਨੂੰ ਨਹੀਂ ਗਿਰਾ ਸਕਦਾ, ਕੋਈ ਅੱਖ ਉਠਾ ਕੇ ਨਹੀਂ ਦੇਖ ਸਕਦਾ। ਸਾਡੇ ਬਾਨਵੇਂ ਵਿਧਾਇਕ ਹੈ, ਅਸੀਂ ਪੰਜਾਬ ਦੇ ਲੋਕਾਂ ਦੇ ਲਈ ਕੰਮ ਕਰ ਰਹੇ ਹਾਂ ਔਰ ਪੰਜਾਬ ਦੇ ਲੋਕ ਚਰਨਜੀਤ ਚੰਨੀ ਨੇ ਕਾਂਗਰਸ ਨੂੰ ਟੁਕੜੇ ਟੁਕੜੇ ਕਰਤਾ ਹੈ। ਜਲੰਧਰ ਦੇ ਵਿੱਚ ਕਾਂਗਰਸ ਖਤਮ ਹੋ ਗਈ ਹੈ। ਔਰ ਰਾਜਾ ਬੜਿੰਗ ਦੇ ਪੁੱਛ ਸਵਾਲ ਤੇ ਜਦ ਅਸੀਂ ਪੁੱਛਿਆ ਗਿਆ ਕਿ ਪਟਿਆਲਾ ਵਿਖੇ ਅੱਜ ਆ ਰਹੇ ਹਨ ਤੇ ਪਾਰਟੀ ਕੇ ਜਿਹੜੇ ਨਾਰਾਜ਼ ਲੀਡਰ ਹੈ ਉਹਨਾਂ ਨੂੰ ਮਨਾਉਣ ਆ ਰਹੇ ਹਨ, ਤਾਂ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਮੇ ਰਾਜਾ ਬੜਿੰਗ ਦੀ ਕੋਈ ਸੁਣਦਾ ਹੀ ਨਹੀਂ, ਕੋਈ ਚਲਦੀ ਨਹੀਂ, ਕੋਈ ਵਿਧਾਇਕ ਨੂੰ ਟਿਕਟ ਨਹੀਂ ਦਿੱਤੀ ਗਈ ਉਹਨਾਂ ਦੇ ਕਹੇ ਦੇ ਮੁਤਾਬਿਕ। ਉਹਨਾਂ ਦੇ ਨਾਲ ਇਸ ਮੌਕੇ ਤੇ ਲੋਕ ਸੰਪਰਕ ਮੰਤਰੀ ਪੰਜਾਬ ਚੇਤਨ ਸਿੰਘ ਜੋੜਾ ਮਾਜਰਾ ਵੀ ਸਮਾਣਾ ਦਾਣਾ ਮੰਡੀ ਵਿੱਚ ਉਹਨਾਂ ਦੇ ਨਾਲ ਸੀ। ਲੇਕਿਨ ਉਹਨਾਂ ਕੇ ਅਨਾਜ ਮੰਡੀ ਪਹੁੰਚਣ ਤੋਂ ਪਹਿਲਾਂ ਬਿਜਲੀ ਬੋਰਡ ਦੇ ਠੇਕਾ ਮੁਲਾਜ਼ਮ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ।
ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੰਮੀ ਦਾ ਹੈ ਹਾਏ ਹਾਏ ਹਾਏ। ਬਿਜਲੀ ਬੋਰਡ ਦੀ ਕੰਡੀ ਮੈਨੇਜਮੈਂਟ ਮੁਰਦਾਬਾਦ।
ਕਰਕੇ ਸਾਡੀਆਂ ਮੰਗਾਂ ਸੁਣ। ਸੀਐਮ ਸਾਹਿਬ ਕਹਿੰਦੇ ਨੇ ਵੀ ਮੈਂ ਗਰੀਬ ਘਰ ਦਾ ਮੁੰਡਾ, ਮੈਨੂੰ ਬਾਂਹ ਤੋਂ ਫੜ ਕੇ ਰੋਕ ਲਿਓ ਜਿੱਥੇ ਤੁਹਾਨੂੰ ਲੋੜ ਪਈ, ਕੋਈ ਗੱਲਬਾਤ ਹੋਈ। ਪਰ ਸਾਡੇ ਨਾਲ ਉੱਨੀ ਵਾਰ ਲਿਖਤੀ ਮੀਟਿੰਗਾਂ ਦੇ ਕੇ ਸੀਐਮ ਸਾਹਿਬ ਮੁੱਕਰੇ ਨੇ, ਠੀਕ ਹੈ ਨਾ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਟਾਈਮ ਤੋਂ ਪ੍ਰਦਰਸ਼ਨ ਜਾਰੀ ਰਹੂਗਾ ਜਿੰਨਾ ਟਾਈਮ ਸੀਐਮ ਸਾਹਿਬ ਟੇਬਲ ਤੇ ਨਹੀਂ ਬਹਿੰਦੇ, ਸਾਡੀ ਗੱਲਬਾਤ ਨਹੀਂ ਸੁਣਦੇ। ਸਾਡੀ ਇਹੀ ਮੰਗ ਆ ਵੀ ਸਾਡੀ ਗੱਲਬਾਤ ਸੁਣੀ ਜਾਵੇ। ਅਸੀਂ ਆਊਟਸੋਰਸ ਦੇ ਕੱਚੇ ਮੁਲਾਜ਼ਮ ਕੰਮ ਕਰਦੇ ਹਾਂ ਜੀ, ਬਹੁਤ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਾਂ, ਠੀਕ ਹੈ ਨਾ। ਵੀ ਸਾਨੂੰ ਵੀ ਵਿਭਾਗ 'ਚ ਲਿਆ ਕੇ ਰੈਗੂਲਰ ਕੀਤਾ ਜਾਵੇ। ਅਸੀਂ ਵੀ ਉਹੀ ਪੋਸਟਾਂ ਦੇ ਕੰਮ ਕਰਦੇ ਹਾਂ ਜਿਹੜੀ ਇੱਕ ਰੈਗੂਲਰ ਕਰਮਚਾਰੀ ਕੰਮ ਕਰਦਾ ਹੈ, ਠੀਕ ਆ। ਸਾਡੀ ਇਹ ਮੰਗ ਹੈ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ ਜੋ ਵੀ ਜਥੇਬੰਦੀਆਂ ਨੇ, ਜਿੰਨਾ ਟਾਈਮ ਸੀਐਮ ਸਾਹਿਬ ਸਾਡੀ ਗੱਲਬਾਤ ਨਹੀਂ ਸੁਣਦੇ ਜੀ, ਅਸੀਂ ਜਿੱਥੇ ਵੀ ਆਣਗੇ ਪੂਰੇ ਪੰਜਾਬ ਦੇ ਵਿੱਚ ਵਿਰੋਧ ਹੋਊਗਾ ਜੀ। ਸਾਡੀ ਮੰਗ ਆ ਵੀ ਸਾਡੇ ਨਾਲ ਬਹਿ ਕੇ ਗੱਲਬਾਤ ਕੀਤੀ ਜਾਵੇ, ਮੀਟਿੰਗ ਕਰੀ ਜਾਵੇ।
ਸਾਡਾ ਮੁੰਡਾ ਰਜਿੰਦਰਾ 'ਚ ਪਿਆ ਸਰ, ਉਹ ਵੀ
ਸਾਡਾ ਐਕਸੀਡੈਂਟ ਸਰ ਡੇਲੀ ਬਿਜਲੀ ਨਾਲ ਜੀ ਐਕਸੀਡੈਂਟ ਹੋ ਰਹੇ ਨੇ, ਕੋਈ ਮੁਆਵਜ਼ੇ ਦਾ ਪ੍ਰਬੰਧ ਨਹੀਂ ਹੋ ਰਹੀ ਚੰਗੀ ਤਰ੍ਹਾਂ, ਠੀਕ ਹੈ।
ਯਾਰ ਰਾਜਾ ਵੜਿੰਗ ਜੀ ਦਾ ਦੇਖ ਲਓ ਵੀ ਕੀ ਹਾਲ ਹੈ ਉੱਥੇ, ਤੁਸੀਂ ਦੇਖ ਲਓ ਵੀ ਜਲੰਧਰ 'ਚ ਕੀ ਹਾਲ ਹੈ, ਫਰੀਦਕੋਟ ਦਾ ਕੈਂਡੀਡੇਟ ਬਦਲਤਾ, ਉੱਥੇ ਕੀ ਹਾਲ ਹੈ। ਸੋ ਰਾਜਾ ਵੜਿੰਗ ਨੂੰ ਤਾਂ ਸਮਝ ਨਹੀਂ ਆਉਂਦੀ। ਜੇ ਆਣਗੇ ਜੀ, ਮ- ਮੇਰੀਆਂ ਗੁੱਡ ਵਿਸ਼ੇਸ ਹੈ, ਮੇਰੀ ਗੁੱਡ ਵਿਸ਼ੇਸ ਹੈ। ਅਸੀਂ ਚਾਹੁੰਦੇ ਹਾਂ ਕਿ ਅਸੀਂ ਮੋਦੀ ਵਾਲੀ ਸੋਚ ਨਹੀਂ ਆ ਵੀ ਕਾਂਗਰਸ ਮੁਕਤ ਭਾਰਤ। ਅਸੀਂ ਤਾਂ ਕਹਿੰਦੇ ਜੀ ਵਿਰੋਧੀ ਧਿਰ ਹੋਣੀ ਚਾਹੀਦੀ ਹੈ, ਸਟਰੋਂਗ ਹੋਣੀ ਚਾਹੀਦੀ ਹੈ। ਔਰ ਉਹਨਾਂ ਨੇ ਆਪਣਾ ਦੋ ਤਾਂ ਐਮਐਲਏ ਉਹਨਾਂ ਨੇ ਸਸਪੈਂਡ ਕੀਤੇ ਹੋਏ ਆ ਜੀ। ਸੋ ਮੇਰੀਆਂ ਗੁੱਡ ਵਿਸ਼ੇਸ ਆ ਜੀ ਰਾਜਾ ਜੀ ਵੜਿੰਗ ਵਾਸਤੇ, ਅਸੀਂ ਤਾਂ ਵੈਲ ਵਿਸ਼ਰ ਆ ਉਹਨਾਂ ਦੇ, ਵਿਰੋਧੀ ਧਿਰ ਵੀ ਹੋਣੀ ਚਾਹੀਦੀ ਹੈ ਕਿਉਂਕਿ ਅਸੀਂ ਥੰਪਿੰਗ ਮੈਜੋਰਟੀ ਨਾਲ ਆ। ਅਸੀਂ ਇਹ ਨਹੀਂ ਚਾਹੁੰਦੇ ਜਿਵੇਂ ਮੈਂ ਲੜਿਆ ਸੀ ਇਲੈਕਸ਼ਨ ਜਾਂ ਚੇਤਨ ਜੀ ਲੜੇ ਸੀ, ਸਾਰਿਆਂ ਦੀਆਂ ਜ਼ਮਾਨਤਾਂ ਹੀ ਜ਼ਬਤ ਹੋ ਜਾਣ, ਉਹਨਾਂ ਨੂੰ ਵੀ ਚਾਰ ਵੋਟਾਂ ਹੋਣ, ਕੋਈ ਗੱਲ ਨਹੀਂ, ਕੋਈ ਹਰਜ ਨਹੀਂ ਹੈ ਜੀ।
ਆਣ, ਗੁੱਡ ਵਿਸ਼ੇਸ ਉਹਨਾਂ ਵਾਸਤੇ।
कल बयान था जब चन्नी साहब का भी पंजाब के आर्थिक हालात बहुत ਮਾੜੇ हैं, तो कल आप पार्टी के प्रवक्ता के बयान से भी सरकार आप पार्टी की नहीं गिरेगी, जबकि चन्नी चार जून के बाद जेल से होंगे।
ਦੇਖੋ, ਮੇਰੀ ਗੱਲ ਸੁਣੋ ਜੀ, ਜੇ ਚੰਨੀ ਸਾਹਿਬ ਨੇ ਅੱਜ ਤੱਕ ਉਹ ਵਿਰੋਧੀ ਧਿਰ ਦੇ ਨੇਤਾ ਰਹੇ, ਮੁੱਖ ਮੰਤਰੀ ਰਹੇ, ਜੇ ਉਹਨਾਂ ਨੇ ਕਦੇ ਕੋਈ ਸਿਆਣੀ ਗੱਲ ਕੀਤੀ ਹੈ, ਚੰਗੀ ਗੱਲ ਹੈ, ਮੈਨੂੰ ਦੱਸ ਦਿਓ। ਉਹ ਤਾਂ ਔਲ ਬਟੋਲੀਆਂ ਮਾਰਦੇ ਆ ਜੀ। ਮੇਰਾ ਖਿਆਲ ਹੈ ਉਹਨੂੰ ਜਿਹੜਾ ਰਿਸਪੌਂਡ ਕਰਨਾ, it's below my dignity. ਉਹਨਾਂ ਨੂੰ ਚਾਹੀਦਾ ਕਿ ਉਹ ਚੋਣ ਲੜ ਰਹੇ ਆ ਜੀ। ਇੱਕ ਉਹਨਾਂ ਦਾ ਕਾਂਗਰਸ ਦਾ ਪ੍ਰਧਾਨ ਚਲਾ ਗਿਆ ਪਾਰਟੀ ਛੱਡ ਕੇ ਜੀ, ਉਹਨਾਂ ਦਾ ਐਮਐਲਏ ਨੂੰ ਉਹਨਾਂ ਨੇ ਸਸਪੈਂਡ ਕਰਾਤਾ, ਉਹਨਾਂ ਨੇ ਜਲੰਧਰ ਦੀ ਪਾਰਟੀ ਦਾ ਮਤਲਬ ਟੋਟੇ ਟੋਟੇ ਕਰਤੇ ਜੀ ਚੰਨੀ ਜੀ ਨੇ। ਉਹਦੇ ਬਾਰੇ ਸੋਚਣ ਉਹ, ਸਾਡੀ ਸਰਕਾਰ ਬਾਰੇ ਨਾ ਸੋਚਣ। ਬਾਨਵੇਂ ਐਮਐਲਏ ਆ, ਰਿਕਾਰਡ ਤੋੜ ਐਮਐਲਏ ਆ, ਕਿ ਕਿਹੜੇ ਮਾਈ ਦੇ ਲਾਲ ਦੀ ਹਿੰਮਤ ਆ ਕਿ ਸਾਡੀ ਸਰਕਾਰ ਵੱਲ ਨੂੰ ਅੱਖ ਭਰ ਕੇ ਦੇਖਦੇ ਜੀ ਉਹ ਚਟਾਨ। ਜਿਹੜੇ ਪੰਜਾਬ ਦੇ ਲੋਕ ਆ, ਆ ਤੁਹਾਡੇ ਮੰਡੀ ਵਾਲੇ ਖੜੇ ਆ ਭਰਾਵੋ, ਦੱਸੋ ਤੁਹਾਡੇ ਬਿਜਲੀ ਦੇ ਬਿੱਲ ਮਾਫ ਹੋਏ ਆ ਜੀ? ਅੱਸੀ ਪਰਸੈਂਟ ਲੋਕਾਂ ਦੇ ਹੋਏ ਆ ਨਾ ਜੀ? ਤੁਹਾਨੂੰ ਦਿਨ ਨੂੰ ਬਿਜਲੀ ਆਈ ਹੈ ਨਾ ਜੀ? ਪੰਜਾਬ ਚੋਂ ਟੋਲ ਪਲਾਜ਼ਾ ਚੱਕੇ ਆ ਨਾ ਜੀ? ਮੁਹੱਲਾ ਕਲੀਨਿਕ ਬਣੇ ਆ ਨਾ ਜੀ? ਆਹ ਕੰਮ ਬੋਲਦਾ ਜੀ ਮਾਨ ਸਾਹਿਬ ਦਾ। ਚੰਨੀ ਸਾਹਿਬ ਨੂੰ ਸੁਣਾ ਦਿਓ ਚੰਗੀ ਤਰ੍ਹਾਂ ਮੇਰੀ ਵੀਡੀਓ। ਚੰਨੀ ਸਾਹਿਬ ਨੂੰ ਕਹੋ ਖੈਰ ਮਨਾਓ ਆਪਣੀ ਕਾਂਗਰਸ ਪਾਰਟੀ ਦੀ, ਕਿ ਤੁਸੀਂ ਜਿਹੜੇ ਤੁਸੀਂ ਮੁੱਖ ਮੰਤਰੀ ਰਹੇ ਹੋ ਤੁਸੀਂ ਕਾਂਗਰਸ ਪਾਰਟੀ ਦੇ, ਥੋੜਾ ਜਿਹਾ ਸੋਚ ਕੇ ਸੰਭਲ ਕੇ ਚੱਲੋ, ਸੰਭਲ ਕੇ ਬੋਲੋ। ਉਹਨਾਂ ਨੂੰ ਕਹੋ ਪਹਿਲਾਂ ਤੋਲੋ ਫਿਰ ਬੋਲੋ, ਤੁਸੀਂ ਪਾਰਟੀ ਨੂੰ ਖਤਮ ਕਰ ਰਹੇ ਹੋ ਪੰਜਾਬ ਚੋਂ।
ਡਾਕਟਰ ਸਾਹਿਬ, ਅੰਮ੍ਰਿਤਪਾਲ ਸਿੰਘ ਚੋਣ ਲੜਨ ਜਾ ਰਿਹਾ ਹੈ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦੇਖੋ ਜੀ, ਗੱਲ ਸੁਣੋ, ਇੰਡੀਆ ਇੱਕ ਇੰਡੀਪੈਂਡੈਂਟ ਦੇਸ਼ ਹੈ, ਹਰ ਇੱਕ ਬੰਦੇ ਨੂੰ ਹੱਕ ਹੈ। ਤੁਸੀਂ ਵੀ ਲੜੋ ਜੀ, ਤੁਸੀਂ ਕਿਉਂ ਨਹੀਂ ਲੜਦੇ? ਸਭ ਲੜੋ, ਸਾਰੇ ਲੜੋ ਚੋਣਾਂ।
Thank you, thank you sir.
ਸਾਰੇ ਵਰਗ ਹੈ ਜੀ, ਚਲੋ ਜਿਵੇਂ ਤੁਹਾਡੇ ਸ਼ੈਲਰ ਵਾਲੇ ਆ, ਉਹਨਾਂ ਨਾਲ ਮੈਂ ਬੈਠ ਕੇ ਗੱਲ ਕੀਤੀ ਆ, ਉਹਨਾਂ ਦਾ ਮੋਇਸਚਰ ਦਾ ਇਸ਼ੂ ਆ ਜੀ।
ਫਿਰ ਤੂੰ
ਉਹਨਾਂ ਉਹ ਉਹ ਵੀ ਉਹਨਾਂ ਦਾ ਵੀ ਸਾਹ ਨਿਕਲਿਆ ਪਿਆ ਜੀ, ਆੜ੍ਹਤੀਆਂ ਦਾ ਸਾਹ ਨਿਕਲਿਆ ਹੋਇਆ, ਇਹਨਾਂ ਦੇ ਪੈਸੇ ਵੀ ਘਟਾਈ ਜਾਂਦੇ ਆ ਜੀ।
ਸਮਝ ਗਿਆ ਮੈਂ। ਇਸ ਤਰ੍ਹਾਂ
ਜਿਹੜੇ ਮੰਡੀ ਬੋਰਡ ਦੇ ਪੈਸੇ ਰੋਕੇ ਹੋਏ ਆ ਜੀ ਇਹਨਾਂ ਨੇ, ਪਿੰਡਾਂ ਦੀਆਂ ਸੜਕਾਂ ਦੇ ਪੈਸੇ ਰੋਕੇ ਹੋਏ ਆ। ਇਹ ਅਸੀਂ ਪੈਸੇ ਲੈ ਕੇ ਆਵਾਂਗੇ ਔਰ ਆੜ੍ਹਤੀਆਂ ਨਾਲ ਬੈਠਾਂਗੇ ਜੀ, ਜਿਹੜੇ ਸ਼ੈਲਰ ਮਾਲਕ ਆ, ਜਿਹੜੇ ਟਰਾਂਸਪੋਰਟਰ ਆ, ਇਹਨਾਂ ਦੇ ਸਾਰਿਆਂ ਨਾਲ ਅਸੀਂ ਮੀਟਿੰਗ ਕਰਕੇ ਉਹਨਾਂ ਦੇ ਮਸਲੇ ਸਮਝ ਕੇ ਉਹਨਾਂ ਨੂੰ ਜਿਹੜੀ ਜਿਹੜੀ ਤਕਲੀਫ ਹੈ, ਤਾਂ ਕਿ ਇਹ ਲਾਹੇਮੰਦ ਹੋਣ ਜੀ।
ਫਿਰ ਟੇਢਾ, ਫਿਰ ਟੇਢਾ ਯਾਰ, ਯਾਰ ਯਾਰ ਇਸ ਤਰ੍ਹਾਂ,
ਜਿਹੜੇ ਤੁਹਾਡੇ ਜੇ ਮਜ਼ਦੂਰ ਹੈ, ਕਿਸਾਨ ਹੈ, ਆੜ੍ਹਤੀ ਹੈ, ਸ਼ੈਲਰ ਵਾਲਾ ਹੈ ਔਰ ਜਿਹੜੇ ਟਰਾਂਸਪੋਰਟਰ ਹੈ, ਜੇ ਇਹ ਸਾਰੇ ਤਾਂ ਜਿਹੜਾ ਸਾਡਾ ਜਿਹੜਾ ਜਿਹੜਾ ਆਰਥਿਕਤਾ ਇਕਨੋਮੀ ਦਾ ਧੁਰਾ ਇਹ ਹੈ ਜੀ।
ਇਸ ਤਰ੍ਹਾਂ ਇੱਧਰ ਟੇਢਾ ਕਰ ਦਿੰਦਾ, ਅੱਖਾਂ ਵੀ।
ਇਹਦੇ ਨਾਲ ਅਨਾਜ ਖੇਤ ਚੋਂ ਪੈਦਾ ਹੋ ਕੇ ਗਰੀਬ ਦੀ ਪਲੇਟ ਤੱਕ ਪਹੁੰਚਦਾ ਜੀ, ਜਿਨ੍ਹਾਂ ਨੂੰ ਪੰਜ ਪੰਜ ਕਿਲੋ ਰਾਸ਼ਨ ਵੰਡ ਕੇ ਵੋਟਾਂ ਲੈਂਦੇ ਆ ਉੱਥੇ ਤੱਕ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.